Sri Anandpur Sahib ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸ਼ਰਧਾਲੂਆਂ ਦੇ ਨਾਲ ਭਰੀ ਪਿਕਅਪ ਵੈਨ ਦੇ ਨਾਲ ਭਿਆਨਕ ਸੜਕ ਹਾਦਸਾ ਵਾਪਰਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ Kapurthala ਨੇੜੇ ਵਾਪਰਿਆ, ਜਿਸ ਦੇ ਵਿੱਚ ਤਕਰੀਬਨ ਚਾਰ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ ਤੇ ਪੱਚੀ ਤੋਂ ਵੱਧ ਲੋਕ ਇਸ ਮਾਮਲੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤੇ ਇਹ ਭਿਆਨਕ ਹਾਦਸਾ ਕੱਲ੍ਹ ਦੇਰ ਸ਼ਾਮ ਨੂੰ ਵਾਪਰਿਆ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਪੂਰੇ ਹਾਦਸੇ ਦੇ ਵਿੱਚ ਹੁਣ ਤੱਕ ਪੱਚੀ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ ਤੇ ਚਾਰ ਲੋਕਾਂ ਦੀ ਹੁਣ ਤੱਕ ਮੌਤ ਹੋ ਗਈ ਹੈ। ਤੇ ਦੱਸਣਯੋਗ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਪਿੰਡ ਵਾਸੀ ਤੇ ਜਦੋਂ ਰਾਹ ਦੇ ਵਿੱਚ ਪਿਕਅਪ ਵੈਨ ਦੇ ਨਾਲ ਕਾਰ ਦੀ ਟੱਕਰ ਹੁੰਦੀ ਹੈ ਤੇ ਇਹ ਭਿਆਨਕ ਸੜਕ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਹੁਣ ਤੱਕ ਚਾਰ ਲੋਕ ਆਪਣੀ ਜਾਨ ਗਵਾ ਚੁੱਕੇ ਨੇ ਤੇ ਮ੍ਰਿਤਕਾਂ ਦੇ ਵਿੱਚ ਬੱਚੇ ਤੇ ਔਰਤਾਂ ਵੀ ਸ਼ਾਮਿਲ ਨੇ।
ਭਾਜੀ ਅਸੀਂ ਜਾਂਦੇ ਹਾਂ ਆਪਣੀ ਗੱਡੀ ਲੈ ਕੇ, ਉੱਧਰੋਂ ਗੱਡੀ ਆਈ, ਬਰੇਕ ਉਹਨੇ ਮੋੜ ਤੋਂ ਕਿਤੇ ਬਰੇਕ ਮਾਰੀ, ਸਿੱਧੀ ਘੁੰਮ ਗਈ ਉਹਦੀ ਗੱਡੀ, ਸਿੱਧੀ ਘੁੰਮ ਕੇ ਸਾਡੀ ਗੱਡੀ 'ਚ ਵੱਜੀ।
ਅੱਛਾ, ਉਹਨਾਂ ਨੇ ਬ੍ਰੇਕ ਮਾਰੀ?
ਉਹਨਾਂ ਨੇ ਕਿਤੇ ਬਰੇਕ ਮਾਰੀ ਜਾਂ ਗੱਡੀ।
ਤੇ ਇਹਨਾਂ ਵਿੱਚੋਂ ਚਾਰ ਜਣਿਆਂ ਦੀ ਡੈਥ ਹੋ ਚੁੱਕੀ ਹੈਗੀ ਹੈ, ਬ੍ਰੌਡ ਡੈਡ ਸੀਗੇ।
ਅੱਛਾ ਜੀ।
ਬਾਕੀ ਜਿਹੜੇ ਪੇਸ਼ੈਂਟ ਦੇ ਸਿਰ ਵਿੱਚ ਸੱਟ ਸੀਗੀ, ਤਿੰਨ ਜਣੇ ਸੀਗੇ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਭੇਜ ਚੁੱਕੇ ਹਾਂ।
ਅੱਛਾ ਜੀ।
ਜਿਨ੍ਹਾਂ ਦੇ ਬਾਕੀ ਫ੍ਰੈਕਚਰ ਹੈਗੇ, ਉਹ ਮੈਨੇਜ ਕਰ ਰਹੇ ਹਾਂ ਹਾਲੇ। ਜੇ ਕਿਸੇ ਨੂੰ ਲੋੜ ਪਏਗੀ, ਫਿਰ ਅੱਗੇ ਰੈਫਰ ਕਰਾਂਗੇ, ਨਹੀਂ ਤੇ ਇੱਥੇ ਇਲਾਜ ਹੋਏਗਾ।